ਜਿਹੜਾ ਸ਼ੈਤਾਨ ਜਾਂ ਇਵਿਲ ਮਾਈਂਡ ਹੁੰਦਾ ਨਾ ਜੀ, ਉਸ ਨੇ ਹਮੇਸ਼ਾ ਮਤਲਬ ਇਹ ਹੁੰਦਾ ਵੀ ਜਿਵੇਂ ਜਿਹਨੂੰ ਕਹਿੰਦੇ ਕਿ ਪੁੱਠਾ ਹੀ ਕੋਈ ਨਾ ਕੋਈ ਸੋਚਣਾ ਹੁੰਦਾ। ਸ਼ੁਰੂ ਦੇ 10-15 ਦਿਨ ਮੈਨੂੰ ਲੱਗਦਾ ਕਿ ਉਹ ਸ਼ੌਕ 'ਚ ਹੋਊਗਾ, ਉਸ ਤੋਂ ਬਾਅਦ ਉਸ ਨਾਲ ਉਹਨੇ ਆਪਣਾ ਦਿਮਾਗ ਭਜਾਣਾ ਸ਼ੁਰੂ ਕੀਤਾ। ਰੇਪ ਦਾ ਇੱਕ ਪਰਚਾ ਦਰਜ ਹੋਇਆ, FIR ਦਰਜ ਹੋਈ ਹੈ ਮੰਡੀ ਦੇ ਵਿੱਚ, ਤੇ ਉਸ ਦੇ ਵਿੱਚ they are the accused person, ਮਤਲਬ ਇਹ ਲੜਕੀ ਤੇ ਇਹਦਾ ਹਸਬੈਂਡ।
ਮੰਡੀ ਵਿੱਚ
ਜੋ ਵੀ ਝੂਠ ਤੂਫਾਨ ਉਹਨਾਂ ਨੇ ਬੋਲਿਆ, ਉਹ ਇਮੀਡੀਏਟਲੀ ਹੀ ਡਿਫਿਊਜ਼ ਹੋ ਗਿਆ, ਕਿਉਂਕਿ ਜਦੋਂ ਪੁਲਿਸ ਦੀ ਹੀ ਇਹ ਨਿਗਰਾਨੀ ਦੇ ਵਿੱਚ ਨੇ, ਨਿਗਰਾਨੀ ਦਾ ਮਤਲਬ ਪ੍ਰੋਟੈਕਸ਼ਨ ਦੇ ਵਿੱਚ ਨੇ, ਤਾਂ practically you can think about this ਕਿ ਵੀ it is next to impossible ਕਿ ਕੋਈ ਬੰਦਾ ਐਦਾਂ ਦੀ ਚੀਜ਼ ਬਾਰੇ ਸੋਚ ਵੀ ਸਕੇ। ਕਿ ਉਸੇ ਦੀ ਵਾਈਫ ਉਹ ਕੁੜੀ ਦੀ ਕਨਪੱਟੀ ਤੇ ਬੰਦੂਕ ਲਗਾ ਕੇ ਉਹਨੂੰ ਗੱਡੀ 'ਚ ਬਹਾ ਕੇ ਤੇ ਉਸ ਨੂੰ ਲਿਜਾ ਕੇ ਤੇ ਉਸ ਦਾ ਰੇਪ ਕਰਵਾਏਗੀ। ਮਤਲਬ ਸੱਚੀ ਉਹ ਮਤਲਬ ਬਕਵਾਸ ਜੀ ਕੋਈ ਫਿਲਮ ਦੀ ਕਹਾਣੀ ਜਾਂ ਡਰਾਮੇ ਦੀ ਕਹਾਣੀ ਵਾਂਗੂ ਲੱਗਦਾ।
ਕੀ ਪਲਾਨ ਸੀਗਾ ਸਾਰਾ ਇਹ?
ਮੈਂ ਕਹਿ ਰਿਹਾ ਬਹੁਤ ਵੱਡਾ ਪਲਾਨ ਸੀ ਤੇ ਇਹਦੇ ਵਿੱਚ ਇੱਕ ਨਾ ਸਿਰਫ ਐਡਵੋਕੇਟ ਬਲਕਿ ਕੁਛ ਇੱਕ ਜਿਹੜੇ ਮਤਲਬ ਬਟ ਨੈਚੁਰਲ ਹੈ। ਤੁਸੀਂ ਇੱਕ ਚੀਜ਼ ਦੇਖੋ ਨਾ ਕਿ ਅਦਨਾ ਜਿਹੇ ਲੋਕ ਨੇ ਵਿਚਾਰੇ, ਮਤਲਬ ਇਹਨਾਂ ਦੇ ਪੱਲੇ ਹੀ ਕੁਛ ਨਹੀਂ ਹੈ, ਜਿਹਨੂੰ ਕਹਿੰਦੇ ਵੀ ਤੁਸੀਂ ਕਹਿ ਸਕਦੇ ਹੋ, ਸੌਰੀ ਟੂ ਸੇ, ਮੈਂ ਕਹਿਣਾ ਨਹੀਂ ਚਾਹੁੰਦਾ ਵੀ ਗਰੀਬ ਜਿਹੇ ਲੋਕ ਨੇ।
ਸਾਡੀ ਸੀਸੀਟੀਵੀ ਫੁਟੇਜ ਸਾਰਾ ਕੁਝ ਲੈ ਕੇ ਫਿਰ ਉਹਨਾਂ ਨੂੰ ਇਹ ਲੱਗਿਆ ਕਿ ਕਹਾਣੀ ਜਿਹੜੀ ਅਸੀਂ ਉੱਥੇ ਸੀ, ਅੱਗੇ ਕਹਾਣੀ ਤਾਂ ਕੁਝ ਹੋਰ ਹੀ ਨਿਕਲੀ। ਔਰ ਜਿਹੜੀ ਉਹ ਕੁੜੀ ਹੈ, ਉਹ ਕਦੀ ਮੋਹਾਲੀ ਆਈ ਨਹੀਂ, ਜਿਹੜੀ ਉਹ ਕਹਿ ਰਹੀ ਹੈ ਮੈਂ 6 ਫੇਜ਼ ਤੋਂ।
ਜਿਹਨੇ ਉਹ ਪਰਚਾ ਦਰਜ ਕਰਾਇਆ ਵੀ ਮੇਰੇ ਨਾਲ ਰੇਪ ਹੋਇਆ,
ਉਹਦੇ ਨਾਲ ਰੇਪ ਹੋਇਆ ਹੀ ਨਹੀਂ। ਅਸੀਂ ਉਹਦਾ ਨਾਮ ਵੀ ਲੈ ਸਕਦੇ ਹਾਂ, ਉਹਦੇ ਨਾਲ ਰੇਪ ਹੋਇਆ ਹੀ ਨਹੀਂ।
1 ਅਪ੍ਰੈਲ ਨੂੰ pastor bajinder ਨੂੰ ਮੋਹਾਲੀ ਕੋਰਟ ਵੱਲੋਂ ਸਜ਼ਾ ਸੁਣਾਈ ਗਈ ਸੀਗੀ, ਲਾਈਫ ਇੰਪ੍ਰਿਜ਼ਨਮੈਂਟ ਟਿਲ ਡੈਥ। ਪਰ ਜਿਵੇਂ ਜੇਲ੍ਹ ਭੇਜਿਆ ਜਾਂਦਾ ਹੈ, ਜੇਲ੍ਹ ਜਾਣ ਤੋਂ ਬਾਅਦ pastor bajinder ਜਿਹੜਾ ਹੈ ਉਹ ਆਪਣੀ ਹਰਕਤਾਂ ਤੋਂ ਹਾਲੇ ਵੀ ਬਾਜ਼ ਨਹੀਂ ਆ ਰਿਹਾ। ਜਿਸ ਮਹਿਲਾ ਨੇ ਕੰਪਲੇਂਟ ਦਰਜ ਕੀਤੀ ਸੀਗੀ, ਸੁਣਵਾਈ ਹੋਈ, ਜਿੱਤ ਹਾਸਲ ਹੋਈ ਸੀਗੀ ਉਹਨਾਂ ਦੀ, ਪਰ ਉਸ ਤੋਂ ਬਾਅਦ ਹਾਲੇ ਵੀ ਜੇਲ੍ਹ 'ਚ ਬੈਠੇ ਲਗਾਤਾਰ ਜਿਹਨੂੰ ਗੱਲ ਕਰੀਏ ਤਾਂ ਧਮਕੀਆਂ ਵੀ ਮਿਲ ਰਹੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੇ ਕੇਸ ਵੀ ਪਾਏ ਜਾ ਰਹੇ ਨੇ। ਪਰ ਜਿਹੜਾ ਹੁਣ ਨਵਾਂ ਕੇਸ ਹੈ, ਉਸ ਮਾਮਲੇ ਵਿੱਚ ਮੇਰੇ ਨਾਲ ਇਸ ਵਕਤ ਐਡਵੋਕੇਟ ਅਨਿਲ ਸਾਗਰ ਜੀ ਮੌਜੂਦ ਨੇ। ਅਨਿਲ ਜੀ, ਹੁਣ ਇੱਕ ਨਵਾਂ ਕੇਸ ਪਾਇਆ ਗਿਆ ਸੀਗਾ ਹਿਮਾਚਲ ਦੇ ਵਿੱਚ, ਪੂਰਾ ਮਾਮਲਾ ਕੀ ਸੀਗਾ ਇਸ ਮਾਮਲੇ ਦੇ ਵਿੱਚ?
ਮਾਮਲਾ ਤਾਂ ਇਹ ਹੈ ਕਿ ਦੇਖੋ ਬੇਸਿਕਲੀ ਕੀ ਹੈ ਕਿ ਜਿਹੜਾ ਸ਼ੈਤਾਨ ਜਾਂ ਇਵਿਲ ਮਾਈਂਡ ਹੁੰਦਾ ਨਾ ਜੀ, ਉਸ ਨੇ ਹਮੇਸ਼ਾ ਮਤਲਬ ਇਹ ਹੁੰਦਾ ਵੀ ਜਿਵੇਂ ਜਿਹਨੂੰ ਕਹਿੰਦੇ ਕਿ ਪੁੱਠਾ ਹੀ ਕੋਈ ਨਾ ਕੋਈ ਸੋਚਣਾ ਹੁੰਦਾ। ਸ਼ੁਰੂ ਦੇ 10-15 ਦਿਨ ਮੈਨੂੰ ਲੱਗਦਾ ਕਿ ਉਹ ਸ਼ੌਕ 'ਚ ਹੋਊਗਾ, ਉਸ ਤੋਂ ਬਾਅਦ ਉਸ ਨਾਲ ਉਹਨੇ ਆਪਣਾ ਦਿਮਾਗ ਭਜਾਣਾ ਸ਼ੁਰੂ ਕੀਤਾ ਤੇ ਇਹਨਾਂ ਦੇ ਉੱਪਰ ਜਿਹੜਾ ਹੈਗਾ, ਜਿਹੜੀ ਵਿਕਟਿਮ ਗਰਲ ਹੈਗੀ ਹੈ ਤੇ ਉਹਦੇ ਹਸਬੈਂਡ ਦੇ ਉੱਪਰ ਜਿਹੜਾ ਹੈਗਾ, ਇਹ ਅਚਾਨਕ ਤੋਂ ਇਹਨਾਂ ਦੇ ਘਰੇ ਪੁਲਿਸ ਪਹੁੰਚ ਗਈ ਤੇ ਪੁਲਿਸ ਜਿਹੜੀ ਸੀ ਮੰਡੀ ਤੋਂ ਆਈ ਸੀ, ਹਿਮਾਚਲ ਤੋਂ, ਕਿ ਜੀ ਅਰੈਸਟ ਕਰਨ ਆਏ ਆ ਕਿਉਂਕਿ ਤੁਹਾਡੀ ਬੇਲ ਜਿਹੜੀ ਹੈ ਉਹ ਡਿਸਮਿਸ ਹੋਈ ਹੈ। ਤੇ ਜਦੋਂ ਇਹਨਾਂ ਨੇ ਪੁੱਛਿਆ ਕਿ ਜੀ ਬੇਲ ਕਿਹੜੀ ਬੇਲ, ਅਸੀਂ ਤਾਂ ਕੋਈ ਬੇਲ ਨਹੀਂ ਲਾਈ, ਤੇ ਇਹਨਾਂ ਨੂੰ ਉਦੋਂ ਪਤਾ ਲੱਗਿਆ ਕਿ ਜੀ ਕੋਈ ਰੇਪ ਦਾ ਇੱਕ ਪਰਚਾ ਦਰਜ ਹੋਇਆ, FIR ਦਰਜ ਹੋਈ ਹੈ ਮੰਡੀ ਦੇ ਵਿੱਚ, ਤੇ ਉਸ ਦੇ ਵਿੱਚ they are the accused person, ਮਤਲਬ ਇਹ ਲੜਕੀ ਤੇ ਇਹਦਾ ਹਸਬੈਂਡ। ਤੇ ਇਮੀਡੀਏਟਲੀ ਜਦੋਂ ਇਹਨਾਂ ਨੇ ਸਾਨੂੰ ਸਵੇਰੇ ਸਵੇਰੇ ਕੰਟੈਕਟ ਕੀਤਾ ਤੇ ਸਾਡੀ ਜਿਹੜਾ ਮਤਲਬ ਲੀਗਲ ਟੀਮ ਜਿਹੜੀ ਹੈ, ਉਹਨਾਂ ਨੇ ਸਪੋਰਟ ਇਮੀਡੀਏਟਲੀ ਪਹੁੰਚੇ, ਐਡਵੋਕੇਟ ਸੁਮਿਤ ਇਹਨਾਂ ਦੇ ਕੋਲੇ ਪਹੁੰਚੇ। I was out of station that day. ਤੇ ਚਲੋ ਅਸੀਂ ਆਪਸ 'ਚ ਸਲਾਹ ਵੀ ਕਰਦੇ ਰਹੇ ਕਿ ਕੀ ਕੀ ਕੀਤਾ ਜਾ ਸਕਦਾ ਤੇ ਕਰਨਾ ਚਾਹੀਦਾ ਹੈ। ਤੇ ਕਿਉਂਕਿ ਇਹਨਾਂ ਨੂੰ ਤਾਂ ਪੁਲਿਸ ਦੀ ਪ੍ਰੋਟੈਕਸ਼ਨ ਮਿਲੀ ਹੋਈ ਹੈ ਪੰਜਾਬ ਵੱਲੋਂ, ਪੰਜਾਬ ਦੇ ਦੋ ਇਹਨਾਂ ਕੋਲੇ ਜਿਹੜੇ ਸਿਕਿਉਰਿਟੀ ਪਰਸਨ ਜਿਹੜੇ ਹੈਗੇ ਆ ਸਰਕਾਰੀ, ਉਹ ਇਹਨਾਂ ਦੇ 24 ਘੰਟੇ ਇਹਨਾਂ ਦੀ ਸੁਰੱਖਿਆ ਦੇ ਵਿੱਚ ਤੈਨਾਤ ਨੇ। ਤੇ ਜਿਸ ਦਿਨ ਦਾ 22 ਮਈ ਦਾ ਇਹ ਇਨਸੀਡੈਂਟ ਦੱਸਦੇ ਕਿ ਜੋ ਉੱਥੇ ਰੇਪ ਇਹਨਾਂ ਨੇ ਜਿਹੜਾ ਕੰਡਕਟ ਕੀਤਾ ਜਾਂ ਕਰਵਾਇਆ ਹੈ, ਜੋ ਵੀ ਹੈ, ਠੀਕ ਹੈ, ਜੋ ਵੀ ਝੂਠ ਤੂਫਾਨ ਉਹਨਾਂ ਨੇ ਬੋਲਿਆ, ਉਹ ਇਮੀਡੀਏਟਲੀ ਹੀ ਡਿਫਿਊਜ਼ ਹੋ ਗਿਆ, ਕਿਉਂਕਿ ਜਦੋਂ ਪੁਲਿਸ ਦੀ ਹੀ ਇਹ ਨਿਗਰਾਨੀ ਦੇ ਵਿੱਚ ਨੇ, ਨਿਗਰਾਨੀ ਦਾ ਮਤਲਬ ਪ੍ਰੋਟੈਕਸ਼ਨ ਦੇ ਵਿੱਚ ਨੇ, ਤਾਂ practically you can think about this ਕਿ ਵੀ it is next to impossible ਕਿ ਕੋਈ ਬੰਦਾ ਐਦਾਂ ਦੀ ਚੀਜ਼ ਬਾਰੇ ਸੋਚ ਵੀ ਸਕੇ। ਐਂਡ ਦੂਜੀ ਅਬਸਰਡ ਚੀਜ਼ ਇਹ ਹੈ ਕਿ ਹਾਂਜੀ, ਉਸੇ ਦੀ ਵਾਈਫ ਉਹ ਕੁੜੀ ਦੀ ਕਨਪੱਟੀ ਤੇ ਬੰਦੂਕ ਲਗਾ ਕੇ, ਉਹਨੂੰ ਗੱਡੀ 'ਚ ਬਹਾ ਕੇ ਤੇ ਉਸ ਨੂੰ ਲਿਜਾ ਕੇ ਤੇ ਉਸ ਦਾ ਰੇਪ ਕਰਵਾਏਗੀ। ਮਤਲਬ ਸੱਚੀ ਉਹ ਮਤਲਬ ਬਕਵਾਸ ਜੀ ਕੋਈ ਫਿਲਮ ਦੀ ਕਹਾਣੀ ਜਾਂ ਡਰਾਮੇ ਦੀ ਕਹਾਣੀ ਵਾਂਗੂ ਲੱਗਦਾ। ਬਟ ਇਹ ਹੈ ਕਿ it is not this much hilarious ਜਾਂ ਕੋਈ ਮਜ਼ਾਕ ਵਾਲੀ ਗੱਲ ਨਹੀਂ ਹੈ, ਕਿਉਂਕਿ ਜੇ ਕਿਤੇ ਰੱਬ ਨਾ ਕਰੇ ਇਹ ਦੋਨਾਂ ਨੂੰ ਉਹ ਅਰੈਸਟ ਕਰਕੇ ਲੈ ਜਾਂਦੇ ਤੇ ਇਹ ਸਾਡੇ ਨਾਲ ਸੰਪਰਕ ਨਾ ਕਰ ਪਾਉਂਦੇ, ਤੇ ਹੋ ਸਕਦਾ ਵੀ ਜੇ ਮੰਨ ਲਓ ਸੁਮੀਤ ਜੀ ਵੀ ਇੱਥੇ ਨਾ ਹੁੰਦੇ, ਮੈਂ ਵੀ ਇੱਥੇ ਨਹੀਂ ਸੀਗਾ, ਤੇ ਸ਼ਾਇਦ ਅੱਜ ਇਹ ਜੇਲ੍ਹ 'ਚ ਬੈਠੇ ਹੁੰਦੇ ਤੇ ਇਹਨਾਂ ਦੀ ਘੱਟੋ ਘੱਟ ਵੀ ਸਾਲ, ਡੇਢ ਸਾਲ, 2 ਸਾਲ ਜ਼ਮਾਨਤ ਨਹੀਂ ਸੀ ਹੋਣੀ। ਕਿਉਂਕਿ ਚੀਜ਼ਾਂ ਨੂੰ ਸਾਬਿਤ ਕਰਨ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਹਿੰਦੁਸਤਾਨ ਦੀਆਂ ਅਦਾਲਤਾਂ ਹੈ, ਇੱਥੇ ਇਲਜ਼ਾਮ ਲਗਾਉਣਾ, ਪਰਚਾ ਦਰਜ ਕਰਾਉਣਾ, ਉਹ ਵੀ ਖਾਸ ਤੌਰ ਤੇ ਰੇਪ ਦਾ ਜਾਂ ਸੈਕਸੁਅਲ ਹਰਾਸਮੈਂਟ ਦਾ, ਬਹੁਤ ਆਸਾਨ ਹੈ, ਕਿਉਂਕਿ ਜਿਹੜੇ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਹਿੰਦੁਸਤਾਨ ਦੇ ਇੰਸਟਰਕਸ਼ਨ ਨੇ ਨਿਰਭਿਆ ਕਾਂਡ ਤੋਂ ਬਾਅਦ ਖਾਸ ਤੌਰ ਤੇ, ਠੀਕ ਹੈ, ਚੇਂਜਸ ਆਏ ਸੀਗੇ ਲਾਅ ਦੇ ਵਿੱਚ ਕਿ ਇਮੀਡੀਏਟਲੀ FIR ਦਰਜ ਕਰਨੀ ਹੈ ਜੇ ਕੋਈ ਕੁੜੀ ਸੈਕਸੁਅਲ ਹਰਾਸਮੈਂਟ ਦੀ ਕੰਪਲੇਂਟ ਲੈ ਕੇ ਕਿਸੇ ਵੀ ਪੁਲਿਸ ਥਾਣੇ ਨੂੰ ਅਪਰੋਚ ਕਰਦੀ ਹੈ। ਇੱਥੇ ਵੀ ਇਹੀ ਹੋਇਆ, ਕਿਉਂਕਿ ਇਹ ਤਾਂ ਪਲੈਨਡ ਵੇ ਦੇ ਵਿੱਚ, ਇਸ ਦੇ ਵਿੱਚ ਕੁਛ ਇੱਕ ਐਡਵੋਕੇਟ ਵੀ ਇਨਵੋਲਵ ਨੇ, ਕਿਉਂਕਿ ਉਹਨਾਂ ਨੇ ਨਾ ਸਿਰਫ ਜਿਹੜੀ ਹੈ ਬਲਾਤਕਾਰ ਦੀ ਜਿਹੜੀ ਹੈ FIR ਦਰਜ ਕਰਾਈ, ਇਮੀਡੀਏਟਲੀ ਹੀ ਰੌਕੀ ਦੀ ਬੇਲ ਵੀ ਲਗਾ ਦਿੱਤੀ ਗਈ ਉੱਥੇ ਕੋਰਟ ਦੇ ਵਿੱਚ।
ਅਨਿਲ ਜੀ, ਇਸ ਮਾਮਲੇ ਦੀ ਡਿਟੇਲ ਜਾਣਨਾ ਚਾਹਾਂਗੇ ਵੀ ਕਿਸ ਨੇ ਪਰਚਾ ਦਰਜ ਕਰਾਇਆ ਸੀਗਾ ਹਿਮਾਚਲ ਦੇ ਵਿੱਚ, ਕਿਉਂਕਿ ਇਹ ਹਾਲਾਂਕਿ ਉਸ ਸਮੇਂ ਇੱਥੇ ਹੀ ਸੀਗੇ, ਇਹਨਾਂ ਕਹਿਣਾ ਵੀ ਘਰ ਦੇ ਵਿੱਚ ਪੁਲਿਸ ਆਈ, ਪਰ ਪਰਚਾ ਕਿਸ ਨੇ ਕਰਾਇਆ ਤੇ ਪਿੱਛੇ ਇਹਦੇ ਕੌਣ ਸੀਗਾ, ਸਿੱਧੇ ਤੌਰ ਤੇ ਆਪਾਂ ਗੱਲ ਹੀ ਕਰੀਏ।
ਝੂਠੀ। ਦੇਖੋ, ਉਹਦੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੈ, ਉਹ ਪੁਲਿਸ ਨੇ ਡਿਟੇਲ ਇਨਵੈਸਟੀਗੇਸ਼ਨ ਕਰਕੇ ਉਹ ਤੁਹਾਨੂੰ ਅਸੀਂ ਕਾਪੀ ਉਹਦੀ ਦੇ ਦਾਂਗੇ, ਕਿਉਂਕਿ it's a lengthy investigation.
ਕਿਉਂਕਿ ਰੇਪ ਦਾ ਜਿਹੜਾ ਹੀਨੀਅਸ ਕ੍ਰਾਈਮ ਦੀ ਕੈਟਾਗਰੀ 'ਚ ਆਉਂਦਾ ਆਫੈਂਸ ਜਿਹੜਾ, ਤੇ ਉਸ ਨੂੰ ਪਰਚਾ ਦਰਜ ਕਰਾਉਣ ਤੋਂ ਬਾਅਦ ਕੈਂਸਲ ਕਰਾਉਣਾ ਬਹੁਤ ਮੁਸ਼ਕਿਲ ਹੁੰਦਾ ਜਦ ਤੱਕ ਕਿ ਬਹੁਤ ਪੁਖਤਾ ਤੁਹਾਡੇ ਕੋਲ ਸਬੂਤ ਨਾ ਹੋਣ। ਇਸ ਕੇਸ ਦੇ ਵਿੱਚ ਕਿਉਂਕਿ ਇਹ ਪੁਲਿਸ ਕਸਟਡੀ ਆਪਣਾ ਸਿਕਿਉਰਿਟੀ ਦੇ ਨਾਲ ਸੀਗੇ ਐਂਡ ਮੋਰ ਓਵਰ ਇਹ ਸੀਗੇ ਹੀ ਖਰੜ ਦੇ ਵਿੱਚ, ਜਦ ਕਿ ਉਹ ਇਨਸੀਡੈਂਟ ਉਹ ਦੱਸ ਰਹੇ ਕਿ ਮੰਡੀ ਦੇ ਵਿੱਚ ਹੋਇਆ। ਅੱਛਾ, ਮੁੜ ਕੇ ਕੀ ਹੋਇਆ ਕਿ ਉਸ ਤੋਂ ਬਾਅਦ ਉਹ ਲੜਕੀ ਜਿਹੜੀ ਹੈ, ਜਿਹੜੀ ਵੀ ਕੰਪਲੇਨੈਂਟ, ਉਹਦਾ ਨਾਮ ਨਹੀਂ ਮੈਂ ਲਵਾਂਗਾ, ਉਹ ਲੜਕੀ ਆਪਣੇ 8 ਸਿਮ ਉਹਦੇ ਕੋਲੇ ਉਹਦੇ ਨਾਮ ਤੇ ਇਸ਼ੂ ਹੋਏ ਪਾਏ ਗਏ ਉਦੋਂ ਹੀ, ਉਸੇ ਟਾਈਮ, ਮਤਲਬ ਨੀਅਰ ਬਾਈ ਟਾਈਮ ਦੇ ਵਿੱਚ 8 ਸਿਮ ਕਾਰਡ ਜਿਹੜੇ ਹੈਗੇ ਹੈ, ਠੀਕ ਹੈ, ਉਹਨੇ ਯੂਜ਼ ਕੀਤੇ ਤੇ ਬਾਰ-ਬਾਰ ਉਹ ਲੋਕੇਸ਼ਨ ਆਪਣੀ ਬਦਲਦੀ ਰਹੀ, ਜਿਸ ਦੀ ਵਜ੍ਹਾ ਨਾਲ ਮੈਂ ਕਹਿ ਰਿਹਾ ਬਹੁਤ ਵੱਡਾ ਪਲਾਨ ਸੀ।
ਮਤਲਬ ਪ੍ਰੀ ਪਲਾਨ ਸੀਗਾ ਸਾਰਾ ਇਹ।
ਤੇ ਇਹਦੇ ਵਿੱਚ ਇੱਕ ਨਾ ਸਿਰਫ ਐਡਵੋਕੇਟ ਬਲਕਿ ਕੁਛ ਇੱਕ ਜਿਹੜੇ ਮਤਲਬ ਬਟ ਨੈਚੁਰਲ ਹੈ, ਤੁਸੀਂ ਇੱਕ ਚੀਜ਼ ਦੇਖੋ ਨਾ ਕਿ ਅਦਨਾ ਜਿਹੇ ਲੋਕ ਨੇ ਵਿਚਾਰੇ, ਮਤਲਬ ਇਹਨਾਂ ਦੇ ਪੱਲੇ ਹੀ ਕੁਛ ਨਹੀਂ ਹੈ, ਜਿਹਨੂੰ ਕਹਿੰਦੇ ਆ ਵੀ ਤੁਸੀਂ ਕਹਿ ਸਕਦੇ ਹੋ, ਸੌਰੀ ਟੂ ਸੇ, ਮੈਂ ਕਹਿਣਾ ਨਹੀਂ ਚਾਹੁੰਦਾ ਵੀ ਗਰੀਬ ਜਿਹੇ ਲੋਕ ਨੇ, ਠੀਕ ਹੈ, ਕੋਈ ਇਹਨਾਂ ਦੇ ਕੋਲੇ ਇਹੋ ਜਿਹੀ ਚੀਜ਼ ਨਹੀਂ ਹੈ ਵੀ ਜਿਸ ਨੂੰ ਤੁਸੀਂ ਖੋਹ ਲਓਗੇ। ਕੋਈ ਇਹ ਪੋਲੀਟੀਕਲ ਪਰਸਨੈਲਿਟੀ ਨਹੀਂ ਹੈ, ਕੋਈ ਸੈਲੀਬ੍ਰਿਟੀ ਨਹੀਂ ਹੈ, ਇਹਨਾਂ ਦੇ ਕਿਸੇ ਨਾਲ ਕੀ ਦੁਸ਼ਮਣੀ ਹੋ ਸਕਦੀ ਹੈ?
ਪਰ ਅਨਿਲ ਜੀ, ਗੱਲ ਉੱਥੇ ਆਉਂਦੀ ਹੈ, ਹਾਲਾਂਕਿ ਪੰਜਾਬ ਗਵਰਨਮੈਂਟ ਜਿਹੜੀ ਹੈ, ਪੰਜਾਬ ਸਰਕਾਰ, ਪੰਜਾਬ ਜਿਹੜੀ ਜੇਲ੍ਹਸ ਨੇ ਉਹ ਬੜੀ ਸਿਕਿਉਰਿਟੀ ਦੇ ਵਿੱਚ ਨੇ। ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਜੇਲ੍ਹ ਦੇ ਵਿੱਚ ਕੋਈ ਪਰ ਨਹੀਂ ਮਾਰ ਸਕਦਾ, ਪਰ ਜੇਲ੍ਹ ਦੇ ਅੰਦਰੋਂ ਇਹ ਸਾਰਾ ਪਲਾਨ ਹੁੰਦਾ ਹੈ, ਜੇਲ੍ਹ ਦੇ ਅੰਦਰੋਂ ਹੀ ਫੋਨ ਕਰਕੇ ਹਿਮਾਚਲ ਦੇ ਵਿੱਚ ਇਹ ਕੇਸ ਦਰਜ ਕੀਤਾ ਹੈ। ਇਸ ਦੇ ਉੱਤੇ ਕਿਆ ਸਪਸ਼ਟੀਕਰਨ?
ਦੇਖੋ, ਹੁਣੇ ਪਿੱਛੇ ਜਿਹੇ ਨਾ ਇੱਕ ਡੀਐਸਪੀ ਸਾਹਿਬ ਹੈਗੇ ਸਾਡੇ ਗੁਰਸ਼ੇਰ ਸਿੰਘ ਸੰਧੂ ਜੀ, ਉਹ ਉਹਨਾਂ ਨੂੰ ਵੀ ਮੁਅੱਤਲ ਕੀਤਾ ਗਿਆ ਕਿ ਵੀ ਉਹਨਾਂ ਨੇ ਜੇਲ੍ਹ ਦੇ ਵਿੱਚ ਜਿਹੜਾ ਹੈ ਉਹ ਲਾਰੈਂਸ ਦਾ ਜਿਹੜਾ ਇੰਟਰਵਿਊ ਕੰਡਕਟ ਕਰਾਇਆ ਸੀ, ਇਹੋ ਜਿਹੇ ਐਲੀਗੇਸ਼ਨਸ ਨੇ। ਉਹ ਹਜੇ ਜ਼ੇਰੇ ਤਫਤੀਸ਼ ਹੈਗਾ। ਚਲੋ ਉਸ ਕੇਸ ਦਾ ਕੀ ਬਣਨਾ ਆਪਾਂ ਨੂੰ ਨਹੀਂ ਪਤਾ, ਪਰ ਇਹ ਤੁਸੀਂ ਮੀਡੀਆ ਦੇ ਲੋਕ ਹੋ, ਸਾਰੇ ਹੀ ਜਾਣਦੇ ਹੋ ਕਿ ਜੇਲ੍ਹ ਦੇ ਵਿੱਚੋਂ ਹੀ ਲਾਰੈਂਸ ਦਾ ਜਿਹੜਾ ਹੈਗਾ ਇੰਟਰਵਿਊ ਸ਼ਾਇਆ ਕੀਤਾ ਗਿਆ ਸੀ, ਪਬਲਿਸ਼ ਕੀਤਾ ਗਿਆ ਸੀਗਾ।
ਬਾਕੀ ਚੀਜ਼ਾਂ ਹੋ ਸਕਦੀਆਂ ਨੇ, ਸਰਕਾਰ ਕਰਾ ਸਕਦੀ ਹੈ ਚੀਜ਼ਾਂ।
ਸਾਹਮਣੇ ਹੋ ਰਹੀਆਂ ਤੁਹਾਡੇ।
ਹਾਲਾਂਕਿ ਪਾਸਟਰ ਦੇ ਕੋਲ ਇੱਕ ਫੋਨ ਵੀ ਬਰਾਮਦ ਹੋਇਆ ਸੀਗਾ ਕੁਝ ਦਿਨ ਪਹਿਲਾਂ।
ਇੱਕ ਫੋਨ ਨਹੀਂ, ਉਹਦੇ ਕੋਲੋਂ ਫੋਨ ਜਿਹੜਾ, ਦੇਖੋ how it is connected to this case, ਠੀਕ ਹੈ, ਜਿਹੜਾ ਕਿ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ you can see the, I mean you can find the elephant in the room, ਕਿ ਜਿਹੜਾ ਇਹ ਪਰਚਾ ਜਿੱਦਾਂ ਹੀ ਪਤਾ ਲੱਗਦਾ ਸਾਨੂੰ ਤੇ ਝੂਠਾ ਜਦੋਂ ਪਤਾ ਲੱਗਦਾ ਇਹਦੀ ਕੈਂਸਲੇਸ਼ਨ ਭਰੀ ਜਾ ਰਹੀ ਹੈ, ਇਮੀਡੀਏਟਲੀ ਮਾਨਸੇ ਦੀ ਜੇਲ੍ਹ ਦੇ ਵਿੱਚੋਂ ਪਾਸਟਰ ਦੇ ਕੋਲੋਂ ਫੋਨ ਫੜਿਆ ਜਾਂਦਾ। ਨਾ ਸਿਰਫ ਫੋਨ ਫੜਿਆ ਜਾਂਦਾ, ਉਹਦੇ ਤੇ ਪਰਚਾ ਦਰਜ ਕਰ ਦਿੱਤਾ ਜਾਂਦਾ। And in response to that repercussion of this cancellation ਕਿੱਥੇ ਤੱਕ ਗਈ ਕਿ ਇੱਕ ਐਸਪੀ ਸਾਹਿਬ ਤੇ ਇੱਕ ਦੋ ਹੋਰ ਆਲਾ ਅਫੀਸਰ ਤੇ ਹੋਰ ਪੁਲਿਸ ਮੁਲਾਜ਼ਮ ਜਿਹੜੇ ਚਾਰ ਪੁਲਿਸ ਮੁਲਾਜ਼ਮ ਜਿਹੜੇ ਹੈ ਉਹ ਸਸਪੈਂਡ ਕੀਤੇ ਜਾਂਦੇ ਆ। ਦੇਖੋ, ਜੇਲ੍ਹਾਂ ਦੇ ਵਿੱਚੋਂ ਫੋਨ ਬਰਾਮਦ ਹੋਣਾ ਕਿਸੇ ਕੋਲੋਂ ਐਡੀ ਵੱਡੀ ਘਟਨਾ ਨਹੀਂ ਹੈ, ਇਹ ਬੜੀ ਆਮ ਜਿਹੀ ਗੱਲ ਹੈ, ਇਹ ਸਭ ਨੂੰ ਪਤਾ।
ਪਰ ਉਹਦੇ ਉੱਤੇ ਇਸ ਤਰ੍ਹਾਂ ਦਾ ਐਕਸ਼ਨ ਲੈਣਾ, ਤੇ ਮਾਨ ਸਾਹਿਬ ਨੇ, ਮਾਨਯੋਗ ਜਿਹੜੇ ਸਾਡੇ ਸੀਐਮ ਸਾਹਿਬ ਨੇ, ਉਹਨਾਂ ਨੇ ਵੀ ਇਸ ਚੀਜ਼ ਦਾ ਕੋਗਨੀਜੈਂਸ ਲਿਆ ਕਿ ਵੀ ਇਦਾਂ ਦੀ ਕੋਈ ਹਰਕਤ ਬਰਦਾਸ਼ਤ ਨਹੀਂ ਕੀਤੀ ਜਾਏਗੀ। ਤੇ immediately then what more you need to connect this case with that. ਇੱਕ ਚੀਜ਼ ਹੋਰ ਵੀ ਹੈ ਕਿ ਜੇ ਇਹ ਬੰਦਿਆਂ ਦੀ ਜਿਹੜੇ ਆਹ ਲੜਕੀ ਦੀ ਤੇ ਇਹਦੇ ਹਸਬੈਂਡ ਦੀ ਅਰੈਸਟ ਪੈ ਜਾਂਦੀ, ਇਹ ਜੇਲ੍ਹ 'ਚ ਚਲੇ ਜਾਂਦੇ, ਤੇ ਇਮੀਡੀਏਟਲੀ ਬੈਨੀਫਿਟ ਕਿਹਨੂੰ ਹੋਣਾ ਸੀ? ਹੋਰ ਤਾਂ ਕੋਈ ਬੰਦਾ ਹੀ ਨਹੀਂ ਇਸ ਧਰਤੀ ਤੇ, ਕੋਈ ਬੰਦਾ ਨਹੀਂ ਹੈ ਜਿਨ੍ਹਾਂ ਦਾ ਇਹਨਾਂ ਦੇ ਅਰੈਸਟ ਦੇ ਨਾਲ ਫਾਇਦਾ ਹੋਣਾ।
ਵਕੀਲ ਸਾਹਿਬ, ਆਪਾਂ ਇਹ ਗੱਲ ਕਹੀਏ ਵੀ ਜੇਲ੍ਹ ਦੇ ਵਿੱਚ ਫਿਰ ਤੋਂ ਦਬਦਬਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ pastor bajinder, ਆਪਣਾ ਪ੍ਰੋਪਰ ਰੈਕਟ ਬਣਾ ਰਿਹਾ ਸੀਗਾ ਇਹਨਾਂ ਨੂੰ ਫਸਾਉਣ ਦੇ ਲਈ।
ਦੇਖੋ, ਉਹਨੂੰ ਦਬਦਬਾ ਨਾ ਤਾਂ ਬਣਾਉਣ ਦੀ ਜ਼ਰੂਰਤ ਹੈ ਤੇ ਨਾ ਹੀ ਉਹਨੂੰ ਰੈਕਟ ਬਣਾਉਣ ਦੀ ਜ਼ਰੂਰਤ ਹੈ।
ਮਤਲਬ ਲਿੰਕਸ ਹੈਗੇ ਇੰਨੇ ਸਟਰੋਂਗ, ਉਹ ਸਾਰਾ ਕੁਝ ਹੋ ਰਿਹਾ।
ਉਹਦੇ ਤਾਂ ਆਲਰੇਡੀ ਗੋਡਮੈਨ ਹੈ ਜੀ, ਉਹ ਤਾਂ ਮਤਲਬ ਇੰਨਾ ਕੁ ਅਫਲੂਐਂਟ ਹੈਗਾ, ਉਹ ਪਹਿਲਾਂ ਹੀ ਜਿਹੜਾ ਹੈਗਾ ਉਹਦੇ ਕੋਲ ਨੂੰ ਸਰਕਾਰ ਨੇ ਵੀ ਸਿਕਿਉਰਿਟੀ ਦਿੱਤੀ ਹੋਈ ਸੀ ਤੇ ਨਾਲ ਉਹਨੂੰ ਜਿਹੜਾ ਹੈਗਾ 20-20 ਬਾਊਂਸਰ ਲੈ ਕੇ ਚੱਲਦਾ ਸੀਗਾ, ਲਗਜ਼ਰੀ ਬੁਲੇਟ ਪ੍ਰੂਫ ਗੱਡੀਆਂ, ਹੈਲੀਕਾਪਟਰਾਂ 'ਚ ਘੁੰਮਦਾ। ਉਹਦੇ ਕੋਲ ਰਿਸੋਰਸਿਸ ਦੀ ਕਮੀ ਨਹੀਂ ਹੈ। ਮੋਰ ਓਵਰ ਉਹਦੇ ਕੋਲੇ ਡਾਈ ਹਾਰਡ ਜਿਹੜੇ ਉਹਦੇ ਜਿਹੜੇ ਫੋਲੋਅਰਸ ਹੈਗੇ, ਉਹਦੇ ਫੈਨ ਹੈਗੇ ਆ, he was I mean leading I mean celebrity life. ਉਹਨੂੰ ਤਾਂ ਮਤਲਬ ਇਹ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ। ਤੇ ਜਿੱਦਾਂ ਕਿ ਆਪਣੇ ਇੱਥੇ ਆਮ ਤੌਰ ਤੇ ਕਿਹਾ ਜਾਂਦਾ, ਹਾਲਾਂਕਿ ਸਖਤੀ ਬਹੁਤ ਹੈਗੀ ਹੈ, ਜਦੋਂ ਹੀ ਪ੍ਰਸ਼ਾਸਨ ਨੂੰ ਪਤਾ ਲੱਗਦਾ ਹੈ ਤੇ ਇਮੀਡੀਏਟਲੀ ਐਕਸ਼ਨ ਵੀ ਲਿਆ ਜਾਂਦਾ ਹੈ, ਬਟ ਫਿਰ ਵੀ ਜਿਹਨੇ ਮੰਨ ਕੇ ਚਲੋ ਇਸ ਤਰੀਕੇ ਦੀ ਕੋਈ ਆਪਣਾ ਇਵਿਲ ਇੰਟੈਂਟ ਜਿਹਦਾ ਹੈਗਾ ਤੇ ਜਿਹਦੇ ਕੋਲ ਰਿਸੋਰਸ ਆ, ਉਹ ਹਟ ਨਹੀਂ ਸਕਦਾ ਆਪਣੀ ਹਰਕਤਾਂ ਤੋਂ।
ਜਿਨ੍ਹਾਂ ਨੇ ਹਾਲਾਂਕਿ pastor bajinder ਨੂੰ ਜਿਹੜੀ ਸਜ਼ਾ ਹੋਈ ਸੀਗੀ, ਜਿਹਨੇ ਸ਼ਿਕਾਇਤ ਕਰਤਾ ਸੀ, ਮੈਮ ਮੇਰੇ ਨਾਲ ਇਸ ਵਕਤ ਮੌਜੂਦ ਨੇ। ਮੈਮ, ਥੋੜ੍ਹੇ ਡਿਟੇਲ 'ਚ ਜਾਣਨ ਦੀ ਕੋਸ਼ਿਸ਼ ਕਰਾਂਗੇ, ਉਸ ਦਿਨ ਜਦੋਂ ਪੁਲਿਸ ਘਰੇ ਆਉਂਦੀ ਹੈ ਤਾਂ ਕੀ ਕੁਝ ਹੋਇਆ ਸੀਗਾ ਤੇ ਕਿਆ ਚੱਲ ਰਿਹਾ ਸੀਗਾ ਉਸ ਵਕਤ?
ਜਿਸ ਟਾਈਮ ਸਵੇਰੇ 9, 9:30 ਵਜੇ ਦੇ ਕਰੀਬ ਪੁਲਿਸ ਸਾਡੇ ਘਰੇ ਆਉਂਦੀ ਹੈ ਤੇ ਉਹਦੇ ਬਾਅਦ ਵਿੱਚ ਮੈਂ ਡੋਰ ਓਪਨ ਕਰਦੀ ਹਾਂ ਤਾਂ ਉਹਦੇ ਬਾਅਦ 'ਚ ਉਹ ਕਹਿੰਦੇ ਕਿ ਤੁਸੀਂ ਕੋਈ ਬੇਲ ਲਾਈ ਹੈ, ਤੁਹਾਡੀ ਬੇਲ ਰਿਜੈਕਟ ਹੋਈ ਹੈ। ਮੈਂ ਕਿਹਾ ਤੁਸੀਂ, ਕਿਉਂਕਿ ਉਹ ਵਿਦਆਊਟ ਯੂਨੀਫਾਰਮ ਸੀ, ਯੂਨੀਫਾਰਮ ਤਾਂ ਪਾਈ ਨਹੀਂ ਸੀ ਉਹਨਾਂ ਨੇ। ਤੇ ਮੈਂ ਕਿਹਾ ਕਿਹੜੀ ਬੇਲ, ਅਸੀਂ ਤਾਂ ਕੋਈ ਬੇਲ ਲਾਈ ਨਹੀਂ ਹੈ। ਤੇ ਉਹਦੇ ਬਾਅਦ ਵਿੱਚ ਉਹ ਕਹਿੰਦਾ ਤੁਸੀਂ ਮੰਡੀ ਤੁਹਾਡੇ 'ਤੇ ਇੱਦਾਂ ਇੱਦਾਂ ਕਰਕੇ ਪਰਚਾ ਦਰਜ ਹੋਇਆ। ਤੇ ਮੈਨੂੰ ਤਾਂ ਡਾਊਟ ਸੀ, ਮੈਂ ਕਿਹਾ ਕੋਈ ਹਮਲਾ ਕਰਨ ਵਾਸਤੇ ਵੀ ਆ ਸਕਦਾ। ਮੈਂ ਕਿਹਾ ਤੁਹਾਡੇ ਕੋਲ ਕੋਈ ਹਥਿਆਰ ਹੈ ਜਾਂ ਕੋਈ ਤੁਹਾਡੇ ਕੋਲ, ਤੁਸੀਂ ਬੇਲ ਦੀ ਗੱਲ ਕਰ ਰਹੇ ਹੋ, ਤੁਹਾਡੇ ਕੋਲ ਕੋਈ ਡਾਕੂਮੈਂਟ ਹੈ, ਤੁਸੀਂ ਮੈਨੂੰ ਦਿਖਾਓ। ਉਹਨਾਂ ਨੇ ਉਸੇ ਟਾਈਮ ਹੀ ਜਿਹੜੇ ਉਹਨਾਂ ਦੇ ਨਾਲ ਟੀਮ ਆਈ ਹੋਈ ਸੀ ਹਿਮਾਚਲ ਦੀ, ਉਹਨਾਂ ਨੂੰ ਸਾਰਿਆਂ ਨੂੰ ਫੋਨ ਮਾਰ ਲਿਆ। 6-7 ਪੁਲਿਸ ਵਾਲੇ ਦਗੜ ਦਗੜ ਸਾਡੇ ਘਰ ਅੰਦਰ ਐਂਟਰ ਹੋ ਗਏ, 2 ਲੇਡੀ ਕਾਂਸਟੇਬਲ ਅੰਦਰ ਐਂਟਰ ਹੋ ਗਏ।
Without any notification?
ਨੋ, ਕੋਈ ਨੋਟੀਫਿਕੇਸ਼ਨ ਨਹੀਂ, ਕੁਛ ਨਹੀਂ, ਸਾਨੂੰ ਪਤਾ ਹੀ ਨਹੀਂ। ਦੇਖੋ, ਅਸੀਂ ਸਵੇਰੇ 9 ਕੁ ਵਜੇ ਨਾਲ ਉੱਠਦੇ, ਅਸੀਂ ਚਾਹ ਪੀਤੀ, ਹਜੇ ਨਾਸ਼ਤਾ ਵੀ ਨਹੀਂ ਕੀਤਾ ਸੀ, ਔਰ ਉਹ 2 ਵਜੇ ਤੱਕ ਸਾਡੇ ਕੋਲੋਂ ਪੂਰੀ ਪੁੱਛਤਾਛ ਕਰਦੇ ਰਹੇ। ਮੈਂ ਆਪਣੇ ਵਕੀਲ ਜਿਹੜੇ Sumi Sani sir, out of station ਸੀ, ਮੈਂ ਉਹਨਾਂ ਨੂੰ ਫੋਨ ਕੀਤਾ। ਮੈਂ ਕਿਹਾ ਸਰ ਤੁਸੀਂ ਜਲਦੀ ਆਓ, ਇਹ ਇਸ ਤਰ੍ਹਾਂ ਦਾ ਇੰਸੀਡੈਂਟ ਹੋ ਗਿਆ। ਰੋਕੀ ਨੂੰ ਉੱਥੋਂ ਉਹ ਕਰਤਾ, ਲੀਵ ਕਰਤਾ ਕਿ ਤੁਸੀਂ ਜਾਓ ਇੱਥੋਂ, ਮੈਂ ਆਪੇ ਖੁਦ ਦੇਖ ਲਾਂਗੀ। ਉਹਦੇ ਬਾਅਦ ਵਿੱਚ ਉਹ ਸਾਡੀ CCTV footage ਸਾਰਾ ਕੁਛ ਲੈ ਕੇ ਫਿਰ ਉਹਨਾਂ ਨੂੰ ਇਹ ਲੱਗਿਆ ਕਿ ਕਹਾਣੀ ਜਿਹੜੀ ਅਸੀਂ ਉੱਥੇ ਸੀ, ਅੱਗੇ ਕਹਾਣੀ ਤਾਂ ਕੁਛ ਹੋਰ ਹੀ ਨਿਕਲੀ। ਔਰ ਜਿਹੜੀ ਉਹ ਕੁੜੀ ਹੈ ਉਹ ਕਦੀ ਮੋਹਾਲੀ ਆਈ ਨਹੀਂ, ਜਿਹੜੀ ਉਹ ਕਹਿ ਰਹੀ ਹੈ ਮੈਂ 6 ਫੇਜ਼ ਤੋਂ,
ਜਿਹਨੇ ਪਰਚਾ ਦਰਜ ਕਰਾਇਆ ਵੀ ਮੇਰੇ ਨਾਲ ਰੇਪ ਹੋਇਆ,
ਕੰਪਲੇਨੈਂਟ।
ਉਹਦੇ ਨਾਲ ਰੇਪ ਹੋਇਆ ਹੀ ਨਹੀਂ। ਅਸੀਂ ਉਹਦਾ ਨਾਮ ਵੀ ਲੈ ਸਕਦੇ ਹਾਂ, ਉਹਦੇ ਨਾਲ ਰੇਪ ਹੋਇਆ ਹੀ ਨਹੀਂ। ਉਹਨੇ ਪੈਸੇ ਲਏ, ਉਹਨੇ ਕੀ ਪਤਾ ਪੈਸੇ ਲਏ ਆ ਜਾਂ ਉਹ ਪ੍ਰੈਸ਼ਰਾਈਜ਼ ਹੈ, ਕਿਸੇ ਦੇ ਅੰਡਰ ਹੈ, ਉਹ ਸਾਨੂੰ ਨਹੀਂ ਪਤਾ ਨਾ। ਉਹ ਤਾਂ ਹੁਣ ਉਹ ਜਦੋਂ ਮਿਲੇਗੀ, ਉਹ ਦੱਸੇਗੀ, ਫਿਰ ਹੀ ਪਤਾ ਲੱਗੇਗਾ ਨਾ।
ਜਿਹੜੇ ਪਰਚਾ ਦਰਜ ਕਰਾਇਆ, ਜਿਸ ਦਿਨ ਉਹਨੇ ਕਿਹਾ ਵੀ ਆਹ ਚੀਜ਼ ਮੇਰੇ ਨਾਲ ਇਹ ਹੈਪਨਿੰਗ ਹੋਈ ਸੀਗੀ, ਉਸ ਦਿਨ ਕਿੱਥੇ ਸੀਗੇ ਇਹ ਤੁਸੀਂ ਜਾਂ ਤੁਹਾਡੇ ਹਸਬੈਂਡ?
ਮੈਂ ਤਾਂ ਘਰੇ ਸੀ ਔਰ ਮੇਰੇ ਹਸਬੈਂਡ ਆਫਿਸ ਜਾਂਦੇ, ਆਫਿਸ ਤੋਂ ਸਿੱਧਾ ਘਰ ਆਉਂਦੇ ਨੇ।
ਮੈਮ, ਨਾਲ ਇਹੀ ਲੱਗਦਾ ਹੈ, ਮੈਂ ਲਾਸਟ ਇਹੀ ਸਵਾਲ ਪੁੱਛੂੰਗਾ ਕਿ pastor bajinder ਨੂੰ ਡਰ ਹੈ ਜਾਂ ਹਲੇ ਵੀ ਖੌਫ ਹੈ ਤੁਹਾਡਾ ਵੀ ਕਿਤੇ ਨਾ ਕਿਤੇ ਤੁਹਾਨੂੰ ਫਸਾਉਣ ਦੀ ਕੋਸ਼ਿਸ਼ ਕਰ ਰਿਹਾ, ਮੈਂ ਕਿ ਜੇਲ੍ਹ 'ਚ ਬੈਠਾ ਉਹ ਆਪਾਂ ਕਹਿੰਦੇ ਵੀ ਬਦਲਾ ਲੈਣਾ ਚਾਹੁੰਦਾ ਇਸ ਮਾਮਲੇ 'ਚ?
ਨਹੀਂ, ਉਹ ਬਦਲਾ, ਇੱਕ ਮਿੰਟ, ਇੱਕ ਮਿੰਟ, ਇਸ ਗੱਲ ਦਾ ਬੇਟਾ ਮੈਂ ਜਵਾਬ ਦਿੰਦਾ।
ਦੇਖੋ ਬਦਲ।
ਗੱਲ ਇਹ ਹੈ ਕਿ ਉਹ ਬਦਲਾ ਲੈਣ ਵਾਲੀ ਗੱਲ ਨਹੀਂ ਹੈ। ਉਹ basically technically he is trying to create his defence ਕਿ ਇਹਨਾਂ ਨੂੰ ਫਸਾ ਕੇ ਤੇ ਆਪਣੀ ਬੇਲ ਸਿਕਿਉਰ ਕਰਨਾ ਚਾਹੁੰਦਾ। ਜਿੱਥੇ ਤੱਕ ਮਤਲਬ ਸਿੱਧਾ ਸਿੱਧਾ ਜਿਹੜਾ ਬੈਨੀਫਿਟ ਉਹਨੂੰ ਮਿਲ ਸਕਦਾ ਕਿ ਜੇ ਵਿਕਟਿਮ ਗਰਲ ਜਿਹੜੀ ਹੈ, ਤੁਸੀਂ ਆਪ ਦੇਖੋ ਨਾ ਕਿ ਜੇ ਵਿਕਟਿਮ ਗਰਲ ਤੇ ਉਹਦਾ ਹਸਬੈਂਡ ਜਿਹੜੇ ਕਿ ਕੰਪਲੇਨੈਂਟ ਹੈ ਉਸ ਦੇ ਕੇਸ ਦੇ ਵਿੱਚ, ਜੇ ਉਹਨਾਂ ਤੇ ਹੀ ਰੇਪ ਦਾ ਪਰਚਾ ਦਰਜ ਹੋ ਗਿਆ, ਉਹੀ ਜੇਲ੍ਹ 'ਚ ਬੈਠੇ ਨੇ, ਤੇ ਉਹਨੂੰ ਬੇਲ ਮਿਲਣੀ ਕਿੰਨੀ ਆਸਾਨ ਹੋ ਜਾਣੀ ਹੈ।
ਅੱਛਾ, ਇਹ ਚੀਜ਼ ਬੇਲ ਮਿਲ ਜਾਂਦੀ ਇਸ ਮਾਮਲੇ ਅਗਰ ਦੂਸਰੇ ਵੇ ਦੋਨੇ ਹੋਣ,
ਬਿਲਕੁਲ ਬਿਲਕੁਲ। ਐਕਚੁਅਲੀ ਕੀ ਹੈ ਨਾ, it will be strongly leading towards that thing that some conspiracy could be there and court ਜਿਹੜੀ ਹੈ, ਬਟ ਨੈਚੁਰਲ ਹੈ ਥੋੜੀ ਜਿਹੀ ਤਾਂ ਮਤਲਬ ਕੋਰਟ ਵੀ ਉਸ ਨੂੰ ਕੰਸੀਡਰ ਕਰੇਗੀ ਕਿ ਹਾਂਜੀ ਵੀ ਇਸ ਤਰ੍ਹਾਂ ਇਸ ਕਰੈਕਟਰ ਦੇ ਲੋਕ ਨੇ ਇਹ, ਕਿਉਂਕਿ ਹਾਂ, ਨਹੀਂ, ਆਪਣੇ ਆਪ ਨੂੰ ਬਚਾਉਣ ਵਾਸਤੇ ਹੀ ਦੇਖੋ, ਉਹ ਆਪਣਾ ਡਿਫੈਂਸ ਕ੍ਰੀਏਟ ਕਰਨ ਵਾਸਤੇ ਹੀ ਇਹ ਕਰ ਰਿਹਾ ਹੈਗਾ।
ਮਗਰ ਆਪਣੇ ਆਪਣੇ ਸੇਫ ਸਾਈਡ ਰੱਖਣ ਨੂੰ ਉਹਨਾਂ ਨੇ ਇਹ ਚੀਜ਼ ਹੋਇਆ
ਐਸੇ ਬਦਲਾ ਲੈਣਾ ਜਿਹੜਾ ਓਡੀ ਵੱਡੀ ਗੱਲ ਨਹੀਂ ਹੈਗੀ ਹੈ। ਸਭ ਤੋਂ ਜ਼ਿਆਦਾ ਵੱਡੀ ਗੱਲ ਜਿਹੜੀ ਟੈਕਨੀਕਲੀ ਹੈ ਕਿ ਇੱਕ ਤਾਂ ਇਹਨਾਂ ਨੂੰ ਹਰਾਸ ਕਰਨਾ ਤਾਂ ਹੈ ਹੀ ਹੈ, ਇੱਕ ਇਹ ਹੈ ਕਿ ਉਹ ਆਪਣੇ ਆਪ ਨੂੰ ਬਾਹਰ ਕੱਢਣਾ ਚਾਹੁੰਦਾ, ਉਸ ਕਰਕੇ ਹੈ।
ਆਪਣੇ ਨੂੰ ਸੇਫ ਰੱਖਣ ਦੇ ਲਈ ਆਹ ਚੀਜ਼ਾਂ ਸਾਰੀਆਂ ਕੀਤੀਆਂ ਗਈਆਂ।
ਹਾਂਜੀ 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 ਜੀ ਜੀ ਜੀ।
ਤਾਂ ਮੇਰੇ ਨਾਲ ਇਸ ਵਕਤ ਐਡਵੋਕੇਟ ਅਨਿਲ ਸਾਗਰ ਜੀ ਮੌਜੂਦ। ਤਾਂ pastor bajinder ਜੇਲ੍ਹ 'ਚ ਬੈਠਾ ਜੋ ਰਣਨੀਤੀ ਅਪਣਾ ਰਿਹਾ ਸੀਗਾ, ਜੋ ਚੀਜ਼ਾਂ ਕੀਤੀਆਂ ਗਈਆਂ, ਜਿਸ ਦੇ ਵਿੱਚ ਕੰਪਲੇਂਟੈਂਟ ਤੇ ਉਹਨਾਂ ਦੇ ਹਸਬੈਂਡ ਦੇ ਉੱਤੇ ਜਿਹੜਾ ਹੈ ਮਾਮਲਾ ਦਰਜ ਕਰਾਇਆ ਗਿਆ। ਹਾਲਾਂਕਿ ਇਸ ਕੇਸ ਦੇ ਵਿੱਚ ਸਿੱਧੇ ਤੌਰ ਤੇ ਵਕੀਲ ਸਾਹਿਬ ਦਾ ਕਹਿਣਾ ਕਿ ਫੇਕ ਚੀਜ਼ਾਂ ਹੋਈਆਂ ਨੇ, ਫੇਕ ਜਿਹੜੀ ਚੀਜ਼ਾਂ ਹੈ ਇਹ ਫੇਕ FIR ਕੀਤੀ ਗਈ ਮੰਡੀ ਦੇ ਵਿੱਚ, ਜਿਸ ਤੋਂ ਬਾਅਦ ਕੋਈ ਸਬੂਤ ਨਾ ਹੱਥ ਲੱਗਿਆ। ਮੇਰੇ ਸਹਿਯੋਗੀ ਸੁਰਿੰਦਰ ਦੇ ਨਾਲ ਮੈਂ ਅਭਿਸ਼ੇਕ, Riyasat, ਮੋਹਾਲੀ।